ਸ਼ਹੀਦ ਬਹੁਤ ਹੋਈ ਦੁਨੀਆ ਚ ਹਮ ਗੁਰੂ ਅਰਜਨ ਸਾਹਿਬ ਦੀ ਜਦੋਂ ਸ਼ਹੀਦੀ ਹੁੰਦੀ ਹੈ ਨਾ ਆਪਾਂ ਉਹਨੂੰ ਸ਼ਹੀਦਾਂ ਦੇ ਸਰਤਾਜ ਕਹਿੰਦੇ ਹਾਂ ਹਮ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਹੁੰਦੀ ਆ ਗੁਰਗੋਬਿੰਦ ਸਿੰਘ ਮਹਾਰਾਜ ਨੇ ਲਿਖਤਾ ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿ ਮੂਆ ਵੀ ਸ਼ਹੀਦੀਆਂ ਬਹੁਤ ਹੋਈਆਂ ਉਹਨਾਂ ਵਰਗੀ ਨਹੀਂ ਹੋਈ ਹਮ ਸੇਮ ਬਾਬਾ ਅਜੀਤ ਸਿੰਘ ਜੁਜਾਰ ਸਿੰਘ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਸ਼ਹੀਦ ਬਹੁਤ ਮਿਲਣਗੇ ਹੂੰ ਪਰ ਨਵਾਲਗ ਸ਼ਹੀਦ ਹੂੰ ਮੂਹੋਂ ਮੰਗ ਕੇ ਮੌਤ ਵਿਆਉਣ ਵਾਲੇ ਤੁਹਾਨੂੰ ਨਹੀਂ ਮਿਲਣਗੇ ਹੂੰ ਹਾਂ ਜਰੂਰ ਆ ਜਦੋਂ ਧਰਮਾਂ ਦੇ ਝਗੜੇ ਖੜੇ ਹੋਏ ਹੂੰ ਜਹਾਦ ਦਾ ਨਾਹਰਾ ਲੱਗਿਆ ਹੂੰ ਝਗੜੇ ਜੰਗਾਂ ਜੁੱਧਾਂ ਵਿੱਚ ਤਬਦੀਲ ਹੋਏ ਬਹੁਤ ਕਤਲੋਗਾਰ ਤਮੱਚੀ ਆ ਉਹਨਾਂ ਦਰਮਿਆਨ ਜਿਹੜੇ ਮਿਟੇ ਆ ਉਹਨਾਂ ਨੂੰ ਸ਼ਹੀਦ ਹੀ ਕਿਹਾ ਆਪਾਂ ਪਰ ਉਥੇ ਕੁਝ ਐਸੇ ਵੀ ਸਨ ਮਰਨਾ ਨਹੀਂ ਸੀ ਚਾਉਂਦੇ ਹਮ ਠੱਕੇ ਨਾਲ ਸਜ਼ਾ ਦਿੱਤੀ ਗਈ ਧੂਕੜੀਸ਼ ਕੇ ਮਾਰਿਆ ਗਿਆ ਠੀਕ ਹੈ ਜੀ ਅਖਵਾਏ ਉਹ ਵੀ ਸ਼ਹੀਦ ਪਰ ਉਹ ਲਸਾਨੀ ਸ਼ਹਾਦਤ ਨਹੀਂ ਸੀ ਉਹ ਖਿੜੇ ਮਥੇ ਸ਼ਹੀਦੀ ਨਹੀਂ ਦਿੱਤੀ ਗਈ ਹਮ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੂੰ ਜ਼ਾਹਾਂਗੀਰ ਕਹਿ ਰਿਹਾ ਹਮ ਤੁਹਾਡੇ ਕੋ ਦੋ ਆਪਸ਼ਨਸ ਆ ਹਮ ਜਾਂ ਤੁਸੀਂ ਦੀਨੇ ਇਸਲਾਮ ਚ ਜਾਓ ਕਲਮਾ ਪੜ੍ਹ ਲਓ ਹਮ ਜਾਂ ਮੌਤ ਹਮ ਗੁਰੂ ਅਰਜਨ ਸਾਹਿਬ ਕਹਿੰਦੇ ਹਮ ਕੋ ਹਮਾਰਾ ਖੂਬ ਤੁਮ ਕੋ ਤੁਹਾਰਾ ਖੂ ਆਹ ਠੀਕ ਹੈ ਜੀ ਪਰਮਾਤਮਾ ਨੇ ਸਿੱਖੀ ਦੇ ਵਿੱਚ ਪੈਦਾ ਕੀਤਾ ਸਿੱਖ ਰਵਾਂਗੇ ਹੂੰ ਤੁਹਾਨੂੰ ਇਸਲਾਮ ਮੁਬਾਰਕ ਆ ਹੂੰ ਸੰਸਾਰ ਇੱਕ ਫੁਲਵਾੜੀ ਆ ਜਿਹਦੇ ਚ ਹਿੰਦੂ ਫੁੱਲ ਵੀ ਖਿੜੇ ਆ ਹੂੰ ਮੁਸਲਮਾਨ ਵੀ ਖਿੜੇ ਆ ਸਿੱਖ ਵੀ ਆ ਯਹੂਦੀ ਵੀ ਆ ਹੂੰ ਜੈਨ ਬੋਧੀ ਸਾਰੇ ਹੂੰ ਜਹਾਗੀਰ ਤੂੰ ਕੌਣ ਆ ਸਾਰੇ ਫੁੱਲਾਂ ਨੂੰ ਮਿਟਾ ਕੇ ਇੱਕ ਤਰ੍ਹਾਂ ਦੇ ਹੀ ਫੁੱਲ ਪਰਫੁੱਲਤ ਕਰੇ ਵੀ ਕਲਾਇ ਇਸਲਾਮ ਰਹਿ ਜੇ ਤੋ ਤੁਸੀਂ ਪਰਮਾਤਮਾ ਦੀ ਬਾਗੀਚੀ ਚ ਦਖਲ ਦੇ ਰਹੇ ਆ ਉਹਦੀ ਵਿਲ ਚ ਦਖਲ ਆਏ ਚੰਗੀ ਗੱਲ ਨਹੀਂ ਹੈ ਨਾ ਤੁਹਾਡੇ ਉਹਨੇ ਹੁਕਮ ਕੀਤਾ ਗੁੱਸੇ ਚ ਹਮ ਫਾਰਸੀ ਚ ਕਹਿੰਦਾ ਫਰਮੂਦਮ ਕੇ ਉਰਾ ਬਾ ਸਿਆਸਤੋ ਯਸਾ ਰਸਾ ਨੰਦ ਹਮ ਮੈਂ ਫੁਰਮਾਨ ਕਰਦਾ ਸਿਆਸਤ ਬਾ ਯਾਸਾ ਦੇ ਤਹਿਤ ਗੁਰੂ ਅਰਜਨ ਦਾ ਕਤਲ ਕੀਤਾ ਜਾਵੇ ਓਏ ਇੱਕ ਧਾਰਾ ਵਾ ਸਿਆਸਤ ਬਾਈਆਸਾ ਮੰਗੋਲੀਅਨਸ ਨੇ ਚੰਗੇਜ਼ ਖਾਨ ਨੇ ਸ਼ੁਰੂ ਕੀਤੀ ਦੇ ਬਲੀਵ ਇਨ ਗੋਸਟਸ ਹਨ ਭੂਤਾਂ ਪ੍ਰੇਤਾਂ ਚ ਬਲੀਵ ਕਰਦੇ ਸੀ ਬਿਲਕੁਲ ਇਹਨਾਂ ਨੂੰ ਇਹ ਸੀ ਵੀ ਜੇ ਕਿਸੇ ਧਰਮੀ ਪੁਰਸ਼ ਦੇ ਲਹੂ ਦਾ ਕਤਰਾ ਜਦੋਂ ਕਤਲ ਹੋ ਰਿਹਾ ਉਹ ਫਿਰ ਤੰਗ ਕਰਦਾ ਭਾਵੇਂ ਧਰਮੀ ਤੇ ਡੁੱਲੂਗਾ ਭੂਤ ਪ੍ਰੇਤ ਉੱਗਣਗੇ ਉਹ ਸਾਨੂੰ ਮਾਰਨਗੇ ਹੂੰ ਤੋ ਮਹਾਪੁਰਸ਼ ਦਾ ਕਤਲ ਇਦਾਂ ਕਰੋ ਉਹਦੇ ਲਹੂ ਦਾ ਹਰ ਕਤਰਾ ਸਾੜ ਦਿਓ ਹੂੰ ਉਦੇ ਬਾਅਦ ਸਾਨੂੰ ਕੋਈ ਤੰਗ ਨਾ ਕਰੇ ਤਾਂ ਗੁਰੂ ਅਰਜਨ ਸਾਹਿਬ ਨੂੰ ਹਮ ਮੁਰਤਜ਼ਾ ਖਾਂ ਦੇ ਵੱਲ ਕੀਤਾ ਉਥੋਂ ਫਿਰ ਚੰਦੂ ਆਪਣੀ ਹਿਫਾਜ਼ਤ ਚ ਲੈ ਕੇ ਆਪਣੀ ਹਵੇਲੀ ਚ ਗੁਰਾਂ ਦਾ ਲਹੂ ਸਾੜਦਾ ਦੇਗ ਚ ਉਬਾਲਦਾ 33 ਤਵੀ ਤੇ ਬਾਕੀ ਸ਼ਹੀਦ ਕਰਦਾ ਹੁਣ ਗੁਰੂ ਅਰਜਨ ਸਾਹਿਬ ਕੋਲ ਆਪਸ਼ਨ ਆ ਉਹ ਕਹਿੰਦੇ ਨਹੀਂ ਮੈਂ ਮਖਤਲ ਚ ਜਾਣਾ ਮਖਤੂਲ ਆ ਮੇਰਾ ਕਤਲ ਕਰੋ ਕਿਉਂਕਿ ਮੇਰੇ ਲਹੂ ਨਾਲ ਧਰਮ ਦਾ ਬਾਗ ਖੇੜਨਾ ਓਹੋ ਸੇਮ ਗੁਰੂ ਤੇਗ ਬਹਾਦਰ ਸਾਹਿਬ ਨਾਲ ਹੋਇਆ ਹੂੰ ਦੋ ਰਸਤੇ ਆ ਹਾਂ ਜਾਂ ਕਤਲ ਹੋਵੇਗਾ ਜਾਂ ਦੀਨੇ ਇਸਲਾਮ ਠੀਕ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਵੀ ਮੈਂ ਸ਼ਹੀਦੀ ਦਊਂਗਾ ਕਿਉਂਕਿ ਸਨਾਤਨ ਧਰਮ ਮੇਰੀ ਸ਼ਰਨ ਚ ਆਇਆ ਹੂੰ ਮੈਂ ਉਹਨਾਂ ਦੀ ਰੱਖਿਆ ਕਰਨੀ ਹੈ ਔਰ ਔਰੰਗਜ਼ੇਬ ਨੇ ਗੱਲ ਕਹਿਤੀ ਸੀ ਕਿ ਠੀਕ ਹੈ ਕਿਉਂਕਿ ਕਿਰਪਾ ਰਾਮ ਦਾ 500 ਪੰਤਾਂ ਦਾ ਵਫਤ ਲੈ ਕੇ ਜਦੋਂ ਕਸ਼ਮੀਰ ਤੋਂ ਆਇਆ ਇਹਨੰਦਪੁਰ ਸਾਹਿਬ ਤਾਂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਵੀ ਔਰੰਗਜ਼ੇਬ ਨੂੰ ਮਜਲਿਸ 'ਚ ਬਿਠਾ ਕੇ ਗੱਲ ਕਰੋ ਵੀ ਤੁਹਾਡਾ ਮੁਰਸ਼ਿਦ ਗੁਰੂ ਤੇਗ ਬਹਾਦਰ ਹੈ। ਹੂੰ ਤੁਸੀਂ ਕੱਲੇ-ਕੱਲੇ ਹਿੰਦੂ ਦਾ ਜੰਝੂ ਲਾਓਗੇ ਆਬਾਦੀ ਬੜੀ ਹੈ। ਹੂੰ ਸਦੀਆਂ ਲੱਗ ਜਾਣੀਆਂ ਕਨਵਰਟ ਕਰਦੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਰ ਦੋ ਕਨਵਰਟ ਹਾਂ। ਤੋ ਉਹਨਾਂ ਦੇ ਪੈਰੋਕਰ ਚਾਹੇ ਸਿੱਖ ਹਿੰਦੂ ਪਿੱਛੇ ਹੀ ਆਉਣਗੇ। ਔਰੰਗਜ਼ੇਬ ਤਕਬਰੀ ਬੰਦਾ ਐ ਗੋਇਸਟਿਕ। ਉਹ ਕਹਿੰਦਾ ਕਿੱਡੀ ਔਖੀ ਗੱਲ। ਹੂੰ ਜਦੋਂ ਉਹ ਝਕਾਉਣ ਲੱਗਾ ਗੁਰਦੇਵ ਨਹੀਂ ਝੁਕੇ। ਹੂੰ ਸਿਰ ਦਿੱਤਾ ਸ਼ਹੀਦ ਹੋਏ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਤਿਲਕ ਜੰਝੂ ਰਾਖਾ ਪ੍ਰਭਤਾ ਕਾ ਕੀਨੋ ਬਡੋ ਕਲੂ ਮੈ ਸ਼ਾਕਾ ਹੁਣ ਜਿਹੜਾ ਇਹ ਲਬਜ਼ ਵਰਤਨਾ ਲਾਸਾਨੀ ਸ਼ਹੀਦੀ ਹੂੰ ਜਿਹੜਾ ਇਹ ਲਬਜ਼ ਵਰਤਨਾ ਵੀ ਤੇਗ ਬਹਾਦਰ ਵਰਗੀ ਕਿਰਿਆ ਕਿਸੇ ਨੇ ਨਹੀਂ ਕੀਤੀ ਇਹ ਤਾਂ ਵਰਤਿਆ ਗਿਆ ਕਿਉਂਕਿ ਪਹਿਲੇ ਜਾਮੇ ਚ ਜਦੋਂ ਜੰਝੂ ਪਾਉਣ ਲੱਗੇ ਗੁਰੂ ਨਾਨਕ ਸਾਹਿਬ ਦੇ ਬ੍ਰਾਹਮਣ ਤੋਂ ਮਹਾਰਾਜ ਕਹਿੰਦੇ ਵੀ ਸਾਨੂੰ ਉਹ ਜੰਝੂ ਪਾ ਜਿਹਦੇ ਧਾਗੇ ਦੀ ਜਗਾ ਸੰਤੋਖ ਸਬਰ ਦਇਆ ਸਬਰ ਸ਼ੁਭ ਗੁਣ ਜਿਹੜੇ ਦਰਗਾਹ ਤੱਕ ਨਿਭਣ ਇਹ ਧਾਗਾ ਸੜ ਜਾਣਾ ਨਹੀਂ ਪਉਣ ਦਿਤਾ ਉਹਨਾ ਨੌਵੇਂ ਪਾਸ਼ਾ ਗੁਰਤੇਗ ਬਹਾਦਰ ਸਾਹਿਬ ਕਹਿ ਰਹਿਆ ਵੀ ਜੇ ਮੈਂ ਪਹਿਲੇ ਜਾਮੇ ਤਕੇ ਨਾਲ ਜੰਝੂ ਪਾਇਆ ਨਹੀਂ ਤਾਂ ਮੈਂ ਨੌਵੇਂ ਜਾਮੇ ਤਕੇ ਨਾਲ Hindu ਵੀਰਾਂ ਦੇ ਗਲੋਂ ਜੰਝੂ ਲੈਣ ਨਹੀਂ ਗਿਆ ਠੀਕ ਹੈ ਜੀ ਆਪਣੇ ਧਰਮ ਦੇ ਚਿੰਨਾ ਲਈ ਬਹੁਤ ਸਿਰ ਵਾਰਨ ਵਾਲੇ ਮਿਲਣਗੇ ਤੁਹਾਨੂੰ ਪਰ ਸਿੱਖ ਹੁੰਦਿਆਂ ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂ ਧਰਮ ਦੇ ਚਿੰਨ ਬਚਾਉਣ ਲਈ ਸ਼ਹਾਦਤ ਦਿੱਤੀ ਤਾਂ ਗੁਰੂ ਗੋਬਿੰਦ ਸਿੰਘ ਕਹਿੰਦੇ ਵੀ ਤੇਗ ਬਹਾਦਰ ਵਰਗੀ ਕਿਰਿਆ ਹਮ ਕਿਸੇ ਸ਼ਹੀਦ ਕੋਲੋਂ ਨਹੀਂ ਹੋਈ ਹਮ ਹੁਣ ਸਹਿਬਜ਼ਾਦਿਆਂ ਤੇ ਆਜੋ ਹਮ ਬਾਬਾ ਅਜੀਤ ਸਿੰਘ ਬਾਬਾ ਜੁਜਾਰ ਸਿੰਘ ਹਮ 17 ਤੋਂ 18 ਸਾਲ ਦੇ ਦਰਮਿਆਨ ਉਮਰ ਹੈ ਬਾਬਾ ਜੀ ਸਿੰਘ ਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨੀ ਆਵਾਜ਼ ਦਿੱਤੀ ਵੀ ਆਓ ਸਿਰ ਲੋ ਅੱਠ ਤੋਂ 1761 ਬਿਕਰਮੀ ਸਮਤ ਬਾਬਾ ਜੀ ਸਿੰਘ ਕਹਿੰਦੇ ਮਹਾਰਾ ਛਤਰੀ ਧਰਮਾ ਆ ਸੂਰਬੀਰਤਾ ਦਿਖਾਉਣੀ ਮੈਦਾਨੇ ਜੰਗ ਚ ਜੂਜਣਾ ਧਰਮ ਦੀ ਰੱਖਿਆ ਕਰਨੀ ਮੈਨੂੰ ਤੋਰੋ ਭਾਈ ਦਇਆ ਸਿੰਘ ਨੇ ਵੇਖਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਾਅਦ ਇੰਨਾ ਹੀ ਤਾਂ ਗੁਰਤਾ ਗੱਦੀ ਤੇ ਬਹਿਣਾ ਹੂੰ ਤੋ ਉਹਨਾਂ ਨੇ ਗਲ ਪੱਲਾ ਪਾਇਆ ਪੰਜ ਸਿੰਘ ਲੈ ਕੇ ਕਰੋ ਅਰਦਾਸ ਆਪਣੇ ਸਤਿਗੁਰੂ ਪਾਸ ਬੇਨਤੀ ਕੀਤੀ ਮਹਾਰਾਜ ਕਹਿੰਦੇ ਨਹੀਂ ਭਾਈ ਦਇਆ ਸਿੰਘ ਜਦਨ ਤੁਹਾਨੂੰ ਅੰਮ੍ਰਿਤ ਬਖਸ਼ਿਆ ਸੀ ਨਾ ਮੈਂ ਤੁਸੀਂ ਇੱਕ ਗੱਲ ਆਖੀ ਸੀ ਵੀ ਮਹਾਰਾਜ ਦੱਸੋ ਕੀ ਭੇਟਾ ਰੱਖੀਏ ਮੈਂ ਸਿਰ ਲਿਆ ਅੰਮ੍ਰਿਤ ਦਿੱਤਾ ਜਦੋਂ ਮੈਂ ਅੰਮ੍ਰਿਤ ਮੰਗਿਆ ਤੁਸੀਂ ਆਖਿਆ ਅਸੀਂ ਸਿਰ ਦੇ ਕੇ ਲਿਆ ਤੁਸੀਂ ਕੀ ਭੇਟਾ ਦਿੰਦੇ ਮੈਂ ਕਿਹਾ ਸਰਬੰਸ ਵਾਰਦਾ ਮੈਂ ਤੁਸੀਂ ਇੱਕ ਸਿਰ ਵਾਰਿਆ ਕਹਿੰਦੇ ਚਮਕੌਰ ਦੀ ਗੜੀ ਜਿਹੜਾ ਸਰਬੰਸ ਵਾਰਨ ਵਾਲਾ ਮਿਰਤੇ ਕਰ ਜਾ ਉਹਦੇ ਚੋਂ ਦੋ ਕਿਸ਼ਤਾਂ ਉਤਰਨੀਆਂ ਮੈਂ ਸੁਰਖਰੂ ਹੋਣਾ ਆ ਇੱਕ ਕਿਸ਼ਤ ਚੱਲੀ ਆ ਤੁਸੀਂ ਰੋਕੋ ਨਾ ਬਾਬਾ ਜੀਤ ਸਿੰਘ ਆਪ ਮਖਤਲ ਚ ਗਏ ਤੂ ਕਿ ਨਹੀਂ ਲਿਜਾਇਆ ਗਿਆ ਉਹਨਾਂ ਨੂੰ ਸ਼ਹੀਦ ਕਰਨ ਲਈ ਸ਼ਹੀਦ ਹੋ ਗਏ 14 ਵਰਿਆਂ ਦੇ ਬਾਬਾ ਜੁਝਾਰ ਸਿੰਘ ਹਮ ਆਪ ਮਖਤਲ ਚ ਗਏ ਆ ਗੁਰਦੇਵ ਮੈਂ ਵੀ ਸ਼ਹੀਦੀ ਪਾਉਣੀ ਹੈ ਸ਼ਹੀਦ ਹੋ ਗਏ ਜਦੋਂ ਸਰਹੰਦ ਚ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਨੂੰ ਯਾਨੀ ਕਿ ਆਪਸ਼ਨ ਸੀ ਗੁਰੂ ਮਹਾਰਾਜ ਦੇ ਕੋਲ ਆਪਣੇ ਦੋਵੇਂ ਪੁੱਤ ਬਚਾਉਣ ਦੇ ਪਰ ਬਚਾਏ ਨਹੀਂ ਬਚਾਏ ਸਿੰਘਾਂ ਨੂੰ ਸ਼ਹੀਦ ਕਰਾ ਇਸ ਕਰਕੇ ਲਾਸਾਨੀ ਹੈ ਨਾ ਸਿੰਘਾਂ ਨੂੰ ਸ਼ਹੀਦ ਕਰਾ ਕੇ ਹਮ ਸ਼ਹਿਬਜ਼ਾਦਿਆਂ ਨੂੰ ਲੈ ਕੇ ਨਿਕਲ ਜਾਂਦੇ ਠੀਕ ਹੈ ਜੀ ਕਿਉਂਕਿ ਭਾਈ ਦਾਇਆ ਸਿੰਘ ਕਹਿ ਰਹੇ ਸੀ ਅਸੀਂ ਰਸਤਾ ਬਣਾਉਣੀ ਠੀਕ ਹੈ ਜੀ ਆਪਸ਼ਨ ਹੈਗੀ ਆ ਤਾਂ ਵੀ ਨਹੀਂ ਇੱਕ ਹੋਰ ਆਪਸ਼ਨ ਆ ਹਮ ਹੱਥ ਜੋੜ ਲੈਣ ਹਾਂ ਮਰਤਜ਼ਾ ਖਾਨ ਦਿੱਲੀ ਤੋਂ ਆਇਆ ਮੇਨ ਪ੍ਰਧਾਨ ਸੈਨਾਪਤ ਹਮ ਔਰ ਉਹ ਕਹਿ ਰਹੇ ਆ ਹੱਥ ਜੋੜ ਕੇ ਆਜੋ ਬਾਹਰ ਗੜੀ ਚੋਂ ਔਰੰਗਜ਼ੇਬ ਅਗੇ ਪੇਸ਼ ਕਰਕੇ ਜਾਨ ਬਖਸ਼ ਦਿੱਤੀ ਜਾਵੇਗੀ ਆਪਸ਼ਨ ਹੈ ਹਮ ਗੁਰੂ ਗੋਬਿੰਦ ਸਿੰਘ ਜੀ ਦੇ ਨਹੀਂ ਸਾਨੂੰ ਸਾਡਾ ਧਰਮ ਪਿਆਰਾ ਤੁਹਾਨੂੰ ਤੁਹਾਡਾ ਖੂਬ ਹੈ ਠੀਕ ਹੈ ਜੀ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ 9 ਤੇ 7 ਸਾਲ ਦੀ ਏਜ ਆ। ਹੂੰ ਜਦੋਂ 3 ਦਿਨ ਪੇਸ਼ੀ ਹੋਈ ਨਾ 11 ਪੋ 12 ਪੋ 13 ਪੋ ਹੂੰ 12 ਪੋ ਨੂੰ ਸਜ਼ਾ ਸੁਣਾਤੀ ਆ ਵੀ 13 ਪੋ ਨੂੰ ਤੁਹਾਨੂੰ ਸ਼ਹੀਦ ਕਰਨਾ ਹੈ। 13 ਪੋ ਨੂੰ ਫਿਰ ਆਪਸ਼ਨ ਰੱਖੀ ਗਈ। ਹੂੰ ਸੋਚਾਨੰਦ ਕਹਿ ਰਿਹਾ ਵਾ ਹੂੰ ਇਹ 나ਜ਼ਮ ਵਜ਼ੀਰ ਖਾਂ ਸੂਬਾ ਸਰੰਦ ਕਹਿ ਰਿਹਾ ਵਾ ਵੀ ਜੇ ਸਲਾਮ ਚ ਆਜੋ ਹੂੰ ਤਾਂ ਮਾਫੀ ਮਿਲ ਸਕਦੀ ਆ। ਜਵਾਨ ਹੋਵੋਗੇ ਸ਼ਹਿਜਾਦੀਆਂ ਦੇ ਡੋਲੇ ਮਿਲਣਗੇ ਹਮ ਰਤਬੇ ਮਿਲਣਗੇ ਕਿਦਰੇ ਕੋਈ ਸੂਬਾ ਬਣਾ ਦਿੱਤਾ ਜਾਵੇਗਾ ਨਾਜ਼ਮ ਬਣਾਇਆ ਜਾਵੇਗਾ ਸ਼ਹਿਬਜ਼ਾਦੇ ਕਹਿੰਦੇ ਨਹੀਂ ਅੱਲਾ ਯਾਰਖਾਨ ਲਿਖਦਾ ਵੀ ਜਦੋਂ ਬਾਹਾਂ ਤੋਂ ਫੜ ਕੇ ਲਜਾਣ ਲੱਗੇ ਨਾ ਹਮ ਮਕਤਲ 'ਚ ਜਿੱਥੇ ਸ਼ਹੀਦ ਕਰਨਾ ਉਹਨਾਂ ਦੇ ਛੋਟੇ ਛੋਟੇ ਹੱਥ ਝਟਕ ਕੇ ਓਹੋ ਗੁੱਟ ਛਡਾ ਲਈ ਹਮ ਕਹਿੰਦੇ ਨਹੀਂ ਆਪ ਜਾਵਾਂਗੇ ਧੂਕੇ ਫਿਰ ਲਜਾਈਦਾ ਜੇ ਕਿਦਰੇ ਕੁਰਬਾਨੀ ਤੋਂ ਕੋਈ ਮੁਨਕਰ ਹੈ ਅਸੀਂ ਆਪ ਜਾਵਾਂਗੇ ਜਗਾ ਦੱਸੋ ਕਿਹੜੀ ਮੁਕਰਰ ਕੀਤੀ ਹੈ ਹਨ ਤੋ ਬੜਾ ਸੋਹਣਾ ਅਲਾ ਯਾਰਖਾਨੇ ਲਿਖਿਆ ਠੋਡੀ ਤੱਕ ਹੀ ਟੈਂਟ ਚੁੰਦੀ ਗਈ ਹਾਂਜੀ ਮੂੰਹ ਤੱਕ ਆ ਗਈ ਬੀਨੀ ਕੋਂਡਾਪ ਤੇ ਹੀ ਉਹ ਮਾથે ਪੇ ਆ ਗਈ ਪਰ ਵੀ ਫਾਰਸੀ ਉਰਦੂ ਦਾ ਮਹਾਨ ਸ਼ਾਇਰ ਸੀ ਠੋਡੀ ਤੇ ਟਾਂ ਆ ਗਈਆਂ ਹੌਲੀ ਹੌਲੀ ਇਦਾਂ ਨੀਆਂ ਵਿੱਚ ਉਹ ਛਪੇ ਜਿਵੇਂ ਬਦਲਾਂ ਦੇ ਉਲੇ ਚੰਦ ਛਪਾ ਠੀਕ ਹੈ ਜੀ ਲਾਸਾਨੀ ਸ਼ਹਾਦਤ ਇਸ ਲਈ ਹੈ ਸਿੱਖ ਜਗਤ 'ਚ ਉਹ ਆਪਸ਼ਨ ਹੈ ਸੀ ਤੁਸੀਂ ਕਲਮਾ ਪੜ੍ਹ ਲਓ ਦੀਨੇ ਇਸਲਾਮ ਚਾ ਜਾਓ ਪਰ ਇਹਨਾਂ ਨੇ ਧਰਮ ਪਿਆਰਾ ਸਮਝ ਕੇ ਸਿਰ ਦੇ ਦਿੱਤਾ ਸਿਰੜ ਨਹੀਂ ਛੱਡਿਆ